Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ, welcome, ਸਤਿ ਸ਼੍ਰੀ ਅਕਾਲ ਜੀ।
Thind ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਗੁੱਡ ਮਾਰਨਿੰਗ ਟਹਿਣਾ ਜੀ। ਸਭ ਤੋਂ ਪਹਿਲਾਂ ਇਹ ਦੱਸੋ ਵੀ ਬਿਕਰਮ ਸਿੰਘ ਮਜੀਠੀਆ ਦਾ ਕੀ ਹਾਲ ਆ ਜੇਲ੍ਹ ਵਿੱਚ? ਕਹਿੰਦੇ ਉਹਨਾਂ ਨੂੰ ਬੜੀਆਂ ਦਿੱਕਤਾਂ ਪੇਸ਼ ਆ ਰਹੀਆਂ ਨੇ, ਸੌਣ ਲਈ ਸਿਰਹਾਣਾ ਨਹੀਂ ਮਿਲ ਰਿਹਾ ਔਰ ਉਹਨਾਂ ਦੀ ਬੈਰਕ ਬਦਲੀ ਜਾ ਰਹੀ ਹੈ ਹੁਣ।
ਦੇਖੋ, ਪਹਿਲੀ ਗੱਲ ਤਾਂ ਸਾਹਿਬ ਇਹ ਜੀ ਕਿ ਅੱਜ ਇਸ ਮਸਲੇ ਦੀ ਸੁਣਵਾਈ ਹੋਈ ਹੈ, ਮੋਹਾਲੀ ਅਦਾਲਤ ਦੇ ਵਿੱਚ ਅੱਜ ਸੁਣਵਾਈ ਹੋਈ ਹੈ ਤੇ ਅੱਜ ਪੰਜਾਬ ਦੀ ਸਰਕਾਰ ਦੇ ਵੱਲੋਂ ਵਕੀਲ ਜਿਹੜੇ ਪੇਸ਼ ਹੋਏ ਆ, ਉਹਨਾਂ ਨੇ ਕਿਹਾ ਜੀ ਕਿ ਅਸੀਂ ਕੁਝ ਕੁ ਸਵਾਲਾਂ ਦੇ, ਕੁਝ ਕੁ ਐਪਲੀਕੇਸ਼ਨ ਦੇ ਉੱਤਰ ਆ ਜਿਹੜੇ ਉਹ ਦੇਣ ਵਾਸਤੇ ਸਮਾਂ ਚਾਹੀਦਾ। ਹੁਣ ਇਸ ਮਸਲੇ ਦੇ ਉੱਤੇ ਬੈਰਕ ਬਦਲਣੀ ਹੈ ਜਾਂ ਨਹੀਂ ਬਦਲਣੀ ਹੈ, ਅਦਾਲਤ ਨੇ ਕੀ ਫੈਸਲਾ ਕਰਨਾ, ਪਰ ਇਹ ਸੁਣਵਾਈ ਅੱਗੇ ਪੈ ਗਈ ਜੀ ਬਾਈ ਤਰੀਕ ਦੇ ਉੱਤੇ। ਅੱਜ ਸਤਾਰਾਂ ਤਰੀਕ ਆ, ਯਾਨੀ ਕਿ ਪੰਜ ਦਿਨਾਂ ਬਾਅਦ ਇਹ ਫੇਰ ਸੁਣਵਾਈ ਹੋਣੀ ਹੈ। ਦੂਜੀ ਗੱਲ ਇਹ ਆ ਵੀ ਜਿਹੜੇ ਵਕੀਲ ਸਾਹਿਬ ਨੇ, ਜਿਹੜੇ ਕਿ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਨੇ, ਅਕਾਲੀ ਦਲ ਦੇ ਆਗੂ ਵੀ ਆ, ਅਰਸ਼ਦੀਪ ਸਿੰਘ ਕਲੇਰ, ਉਹ ਕਹਿੰਦੇ ਵੀ ਮੇਰੀ ਮੁਲਾਕਾਤ ਹੋਈ ਆ, ਮੈਂ ਮਿਲ ਕੇ ਆਇਆ, ਮੇਰੀ ਗੱਲਬਾਤ ਹੁੰਦੀ ਰਹਿੰਦੀ ਆ। ਬਿਕਰਮ ਮਜੀਠੀਆ ਹੋਰੀ ਜੇਲ੍ਹ ਦੇ ਵਿੱਚ ਚੜ੍ਹਦੀ ਕਲਾ ਦੇ ਵਿੱਚ ਆ, ਉਹਨਾਂ ਨੂੰ ਕੋਈ ਵੀ ਦਿੱਕਤ ਨਹੀਂ ਆ, ਉਹਨਾਂ ਨੂੰ ਕੋਈ ਪ੍ਰਵਾਹ ਵੀ ਨਹੀਂ ਆ। ਉਹ ਇਹ ਗੱਲ ਕਹਿੰਦੇ ਵੀ ਜੋ ਕੁਛ ਕਰਨਾ ਕਰ ਲਓ, ਤੁਸੀਂ ਸਾਬਤ ਕਰੋ। ਫਿਰ ਉਹ ਕਹਿੰਦੇ ਜੀ ਗੱਲ ਅਸਲ 'ਚ ਇਹ ਆ ਵੀ ਕਦੇ ਕਹਿ ਦਿੰਦੇ ਆ ਸਰਾਣਾ ਚਾਹੀਦਾ, ਕਦੇ ਕਹਿ ਦਿੰਦੇ ਆ ਏਸੀ ਮੰਗਦੇ ਆ, ਕਦੇ ਕਹਿ ਦਿੰਦੇ ਜੀ ਇਹਨਾਂ ਨੂੰ ਬਲੱਡ ਪ੍ਰੈਸ਼ਰ ਵੱਧ ਗਿਆ, ਕਦੇ ਕਹਿੰਦੇ ਨੀਂਦ ਨਹੀਂ ਆਉਂਦੀ, ਕਦੇ ਕਹਿੰਦੇ ਫਲਾਣੀ ਚੀਜ਼ ਮਿਲ ਚਾਹੀਦੀ ਆ। ਉਹ ਕਹਿੰਦੇ ਵੀ ਜੇਲ੍ਹ ਦੇ ਅਧਿਕਾਰੀਆਂ ਨੇ ਕਦੇ ਇਹ ਗੱਲ ਕਹੀ ਹੈ ਵੀ ਭਾਈ ਸਾਡੇ ਕੋਲ ਬਿਕਰਮ ਮਜੀਠੀਆ ਨੇ ਮੰਗ ਕੀਤੀ ਆ? ਜੇ ਉਹ ਜੇਲ੍ਹ ਦੇ ਵਿੱਚ ਆ ਤਾਂ ਜੇਲ੍ਹ ਦੇ ਅਧਿਕਾਰੀਆਂ ਦੇ ਕੋਲੋਂ ਮੰਗ ਕਰਨਗੇ ਨਾ, ਜੇਲ੍ਹ ਦਾ ਅਧਿਕਾਰੀ ਜਾਣਕਾਰੀ ਦੇਊਗਾ ਵੀ ਸਾਡੇ ਕੋਲੋਂ ਮਜੀਠੀਏ ਨੇ ਆਹ ਚੀਜ਼ ਮੰਗੀ ਸੀ, ਅਸੀਂ ਦਿੱਤੀ ਨਹੀਂ, ਅਸੀਂ ਜੇਲ੍ਹ ਦੇ ਮੈਨਿਊ ਮੁਤਾਬਕ ਚੀਜ਼ ਦੇਵਾਂਗੇ। ਪਾਰਟੀਆਂ ਕਹਿ ਰਹੀਆਂ ਵੀ ਕੰਬਲ ਮੰਗਿਆ, ਤੁਹਾਡੇ ਕੋਲੇ ਸਬੂਤ ਕੀ ਆ? ਪਾਰਟੀਆਂ ਕਹਿੰਦੀਆਂ ਏਸੀ ਮੰਗਿਆ, ਤੁਹਾਡੇ ਕੋਲੇ ਸਬੂਤ ਕੀ ਆ? ਪਾਰਟੀਆਂ ਕਹਿੰਦੀਆਂ ਸਰਾਣਾ ਚਾਹੀਦਾ, ਇਹ ਮੰਗਦੇ ਸਾਡੇ ਤੁਹਾਡੇ ਕੋਲੇ ਸਬੂਤ ਕੀ ਆ? ਉਹ ਕਹਿੰਦੇ ਵੀ ਇਹ ਮੀਡੀਆ ਟਰਾਇਲ ਆ, ਇਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ, ਇਹ ਚਟਕਾਰੇ ਲੈਣ ਵਾਲੀ ਰਾਜਨੀਤੀ ਆ, ਇਹਦੇ ਵਿੱਚੋਂ ਕੁਝ ਵੀ ਨਹੀਂ ਨਿਕਲਣਾ।
ਸੋ ਸਰਾਣੇ ਦਾ ਕੋਈ ਇਸ਼ੂ ਨਹੀਂ then?
ਉਹ ਕਹਿੰਦੇ ਕਿ ਨਾ ਤਾਂ ਸਰਾਣਾ ਮੰਗਿਆ, ਨਾ ਏਸੀ ਮੰਗਿਆ, ਨਾ ਬੈੱਡ ਮੰਗਿਆ, ਨਾ ਕੰਬਲ ਮੰਗਿਆ। ਜਿਹਨੇ ਜਿਹਦੇ ਕੋਲੋਂ ਮੰਗਾਂਗੇ ਚੀਜ਼ ਉਹ ਉੱਤਰ ਦੇਊਗਾ, ਉਹ ਕਿਉਂ ਨਹੀਂ ਆਉਂਦੇ ਸਾਹਮਣੇ ਜਿਨ੍ਹਾਂ ਦੇ ਕੋਲੋਂ ਚੀਜ਼ ਮੰਗੀ ਹੈ ਜੀ।
ਅੱਛਾ, ਬਾਕੀ ਜਿਹੜੇ ਪੰਜਾਬ ਪੁਲਿਸ ਨੇ ਹੁਣ ਡੀਐਨਏ ਟੈਸਟ ਕਰਨਾ ਸ਼ੁਰੂ ਕੀਤਾ ਭਿਖਾਰੀਆਂ ਦਾ, ਮੰਗਤੇ ਤਾਂ ਬਹੁਤ ਨੇ ਉੱਥੇ, ਮੰਗਤਿਆਂ ਦਾ ਡੀਐਨਏ ਟੈਸਟ ਕਰਨ ਦਾ ਕੀ ਆਈਡੀਆ?
ਦੇਖੋ, ਇਹ ਬਹੁਤ ਚੰਗਾ ਫੈਸਲਾ ਜੀ ਪੰਜਾਬ ਦੀ ਸਰਕਾਰ ਦਾ। ਸਿੰਘ ਸਾਹਿਬ, ਇਹ ਤਾਂ ਸੱਚੀ ਮੁੱਚੀ ਸਮੇਂ ਦੀ ਲੋੜ ਵੀ ਹੈ, ਕਿਉਂਕਿ ਪੰਜਾਬ ਦੇ ਵਿੱਚ ਭਿਖਾਰੀ, ਪੰਜਾਬ ਦੇ ਵਿੱਚ ਮੰਗਤਿਆਂ ਦੀ ਗਿਣਤੀ ਹੀ ਇੰਨੀ ਹੋ ਗਈ ਆ ਵੀ ਤੁਸੀਂ ਕਿਸੇ ਵੀ ਚੌਂਕ ਦੇ ਵਿੱਚ ਕਿਸੇ ਵੀ ਰੈੱਡ ਲਾਈਟ ਤੇ ਗੱਡੀ ਖੜੀ ਕਰਦੇ, ਤੁਹਾਡਾ ਸ਼ੀਸ਼ਾ ਭੰਨਣ ਲੱਗ ਜਾਂਦੇ ਆ ਕੇ। ਕਿਸੇ ਔਰਤ ਦੀ ਕੁੱਛੜ ਦੇ ਵਿੱਚ ਨਿਆਣਾ ਚੱਕਿਆ ਹੁੰਦਾ, ਉਹ ਕਹਿਣਗੇ ਜੀ ਬੱਚੇ ਦੇ ਨਾਂ ਤੇ ਦੇ ਦਿਓ। ਬੱਚਾ ਸੁੱਤਾ ਪਿਆ ਹੁੰਦਾ ਜਾਂ ਗਰਮੀ ਦੇ ਵਿੱਚ ਬੇਹੋਸ਼ ਹੋਇਆ ਪਿਆ ਹੁੰਦਾ ਤੇ ਉਹ ਕੁੱਛੜ ਦੇ ਵਿੱਚ ਚੁੱਕਿਆ ਹੁੰਦਾ।
ਦੂਜੀ ਗੱਲ ਇਹ ਹੈ ਕਿ ਇਹ ਭਾਵੇਂ ਕੋਈ ਵੀ ਚੌਂਕ ਹੋਵੇ, ਆਪਾਂ ਚਲੋ ਇਕੱਲੇ ਜਲੰਧਰ ਦੀ ਗੱਲ ਕਰ ਲੈਂਦੇ ਆ, ਬਹੁਤੇ ਜਿਹੜੇ ਆ ਉਹ ਇਸ ਵੇਲੇ ਮਾਂ-ਬਾਪ ਜਾਂ ਕਹਿਣਗੇ ਵੀ ਸਾਡਾ ਬੱਚਾ, ਪਿਓ ਕਹੂਗਾ ਮੇਰੀ ਧੀ ਆ ਨਾਲ, ਜਾਂ ਮਾਂ ਕਹੂਗੀ ਮੇਰਾ ਪੁੱਤ ਆ ਨਾਲ, ਪਰ ਇਹਨਾਂ ਦਾ ਪਤਾ ਥੋੜ੍ਹੀ ਹੈ ਵੀ ਭਾਈ ਇਹਨਾਂ ਦੇ ਬੱਚੇ ਆ ਜਾਂ ਚੱਕੇ ਹੋਏ ਆ। ਪੰਜਾਬ ਦੀ ਸਰਕਾਰ ਨੇ ਹੁਣ ਕੀ ਕਿਹਾ ਜੀ, ਸਾਰੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨੂੰ ਇਸ ਗੱਲ ਦਾ ਹੁਕਮ ਜਾਰੀ ਕੀਤਾ ਵੀ ਤੁਹਾਡੇ ਸ਼ਹਿਰ ਦੇ ਵਿੱਚ, ਤੁਹਾਡੇ ਜ਼ਿਲ੍ਹੇ ਦੇ ਵਿੱਚ ਜਿਹੜੇ ਵੀ ਇਸ ਤਰੀਕੇ ਦੇ ਨਾਲ ਬੱਚਿਆਂ ਦੇ ਨਾਲ ਲੈ ਕੇ ਮੰਗਦੇ ਫਿਰਦੇ ਆ ਜਾਂ ਬੱਚੇ ਆ ਜਿਹੜੇ ਮੰਗਤੇ ਆ, ਉਹਨਾਂ ਦੇ ਡੀਐਨਏ ਟੈਸਟ ਕੀਤੇ ਜਾਣ। ਜਿਹੜੀ ਕਹਿੰਦੀ ਜੀ ਇਹ ਮੇਰਾ ਬੱਚਾ, ਜਿਹੜਾ ਬੰਦਾ ਕਹਿੰਦਾ ਮੇਰੀ ਧੀ ਆ, ਇਹਨਾਂ ਦੇ ਡੀਐਨਏ ਮੈਚ ਕੀਤੇ ਜਾਣ, ਪਤਾ ਲੱਗੇ ਵੀ ਇਹ ਇਹਨਾਂ ਦੇ ਬੱਚਾ ਜਾਂ ਇਹਨਾਂ ਨੇ ਕਿਤੋਂ ਚੱਕਿਆ ਹੋਇਆ, ਇਸ ਗੱਲ ਦਾ ਪਤਾ ਹੋਣਾ ਚਾਹੀਦਾ। ਸੋ ਵਧੀਆ ਗੱਲ ਹੈ ਜੀ, ਤੇ ਇਹ ਕੰਮ ਸ਼ੁਰੂ ਵੀ ਹੋ ਗਿਆ ਜੀ ਪੰਜਾਬ ਦੇ ਵਿੱਚ ਜੀ, ਡੀਐਨਏ ਵਾਲਾ ਜੀ।
ਤੇ ਬਾਕੀ ਜਿਹੜੇ ਆਮ ਆਦਮੀ ਪਾਰਟੀ ਨੂੰ ਬਾਹਰਲੇ ਬੰਦਿਆਂ ਨੂੰ ਟਿਕਟਾਂ ਦੇਣ ਦਾ ਜਿਹੜਾ ਇਸ਼ੂ ਉੱਠਿਆ, ਇਹਦਾ ਕੀ ਮਤਲਬ ਕੀ ਹੈ, ਉਹ ਕੀ ਕਰਨਾ ਚਾਹੁੰਦੇ ਨੇ?
ਇਹ ਜੀ ਪ੍ਰਤਾਪ ਸਿੰਘ ਬਾਜਵਾ ਨੇ ਵੀ ਇਹ ਗੱਲ ਕਹੀ ਆ, ਬਾਕੀ ਵੱਖ-ਵੱਖ ਸਿਆਸੀ ਪਾਰਟੀਆਂ ਨੇ ਵੀ ਇਹ ਗੱਲ ਆਖੀ ਆ। ਉਹ ਕਹਿੰਦੇ ਵੀ ਦੇਖੋ, ਦਰੀਆਂ ਝਾੜਨ ਵਾਲੇ, ਟੈਂਟ ਲਾਉਣ ਵਾਲੇ, ਧਮੱਕੜ ਟਾਈਪ ਦੇ ਲੋਕ ਸੀਗੇ ਜਿਹੜੇ, ਉਹ ਬੰਦੇ ਹੁਣ ਕਿੱਧਰ ਗਏ ਆ? ਉਹ ਕਹਿੰਦੇ ਵੀ ਜੇ ਤਾਂ ਅਸੀਂ ਜਲੰਧਰ ਦੀ ਚੋਣ ਜਦੋਂ ਸ਼ੀਤਲ ਅੰਗੁਰਾਲ ਨੇ ਅਸਤੀਫਾ ਦਿੱਤਾ ਤਾਂ ਬੀਜੇਪੀ ਦੇ ਵਿੱਚੋਂ ਮਹਿੰਦਰ ਭਗਤ ਨੂੰ ਲਿਆਂਦਾ, ਉਹਨੂੰ ਜਿਤਾਇਆ, ਆਪਦਾ ਬੰਦਾ ਇੱਥੇ ਵੀ ਹੈ ਨਹੀਂ ਸੀ। ਜਦੋਂ ਗਿੱਦੜਬਾਹਾ ਦੇ ਵਿੱਚ ਚੋਣ ਹੋਈ ਹੈ, ਉਦੋਂ ਅਕਾਲੀ ਦਲ ਦੇ ਵਿੱਚੋਂ ਡਿੰਪੀ ਹੋਰਾਂ ਨੂੰ ਲਿਆਂਦਾ, ਉਦੋਂ ਉੱਥੇ ਵੀ ਆਪਦਾ ਬੰਦਾ ਹੈ ਨਹੀਂ ਸੀ, ਉਹ ਅਕਾਲੀ ਦਲ ਦੇ ਵਿੱਚੋਂ ਲਿਆ ਕੇ ਜਿਤਾਇਆ। ਜਦੋਂ ਚੱਬੇਵਾਲ ਦੇ ਵਿੱਚ ਜ਼ਿਮਨੀ ਚੋਣ ਸੀ, ਉਦੋਂ ਵੀ ਇਹਨਾਂ ਦਾ ਆਪਣਾ ਬੰਦਾ ਹੈ ਨਹੀਂ ਸੀਗਾ ਤੇ ਉੱਥੇ ਇਸ਼ਾਂਕ ਚੱਬੇਵਾਲ ਨੂੰ ਲਿਆਂਦਾ ਗਿਆ। ਜਦੋਂ ਹੁਣ ਇੱਥੇ ਤਰਨਤਾਰਨ ਦੇ ਵਿੱਚ ਹੁਣ ਵੀ ਹਰਮੀਤ ਸਿੰਘ ਸੰਧੂ ਨੂੰ ਹੋਰ ਪਾਰਟੀ ਵਾਲੇ ਨੂੰ ਲੈ ਕੇ ਆਂਦਾ। ਮਤਲਬ ਕਹਿਣ ਦਾ ਉਹ ਕਹਿੰਦੇ ਜੀ ਕਿ ਦੇਖੋ, ਇਹ ਤਾਂ ਕਹਿੰਦੇ ਹੁੰਦੇ ਵੀ ਅਕਾਲੀਆਂ ਨੇ ਤੇ ਕਾਂਗਰਸੀਆਂ ਨੇ ਬਰਬਾਦ ਕਰਤਾ ਪੰਜਾਬ ਨੂੰ। ਜੇ ਭਾਈ ਅਸੀਂ ਪਾਰਟੀਆਂ ਨੇ ਬਰਬਾਦ ਕਰਤਾ ਤੇ ਫਿਰ ਤੁਸੀਂ ਸਾਡੇ ਬੰਦੇ ਕਿਹੜੀ ਗੱਲੋਂ ਲੈਂਦੇ ਹੋ? ਮਤਲਬ ਇਹ ਆ ਵੀ ਸਾਡੇ ਬੰਦੇ ਚੰਗੇ ਆ, ਤੁਹਾਡੇ ਕੋਲੇ ਚੰਗੇ ਹੈ ਨਹੀਂ। ਇਹਦਾ ਮਤਲਬ ਇਹ ਆ ਤੁਸੀਂ ਆਪਦੇ ਬੰਦੇ ਜਿਹੜੇ ਰੇਹੜੀ ਫੜੀ ਲਾਉਣ ਵਾਲੇ ਲਓ। ਤੁਸੀਂ ਕਹਿੰਦੇ ਸੀ ਸਿਆਸਤ ਦੇ ਵਿੱਚ ਨਵਾਂ ਪੂਰ ਪੈਦਾ ਕਰਨਾ, ਉਹ ਕਰਦੇ ਕਿਉਂ ਨਹੀਂ ਗੇ ਜੀ?
ਹੂੰ ਹੂੰ ਅੱਛਾ, ਦਰਬਾਰ ਸਾਹਿਬ ਦੇ ਜਿਹੜੀ ਬੰਬ ਦੀਆਂ ਧਮਕੀਆਂ ਆਈਆਂ ਸੀ, ਉਹਦੇ ਬਾਰੇ ਕੋਈ ਪਤਾ ਲੱਗਾ ਹੋਰ?
ਨਹੀਂ ਥਿੰਦ ਸਾਹਿਬ, ਇਹ ਹਾਲੇ ਤੱਕ ਦੁੱਖ ਦੀ ਗੱਲ ਆ ਵੀ ਪਤਾ ਨਹੀਂ ਲੱਗਿਆ ਵੀ ਉਹ ਬੰਦੇ ਕੌਣ ਆ, ਇਹ ਕੌਣ ਸ਼ਰਾਰਤੀ ਅਨਸਰ ਆ, ਇਹਨਾਂ ਦੇ ਪਿੱਛੇ ਕਿਹੜੀਆਂ ਤਾਕਤਾਂ, ਇਹਦੇ ਬਾਰੇ ਹਾਲੇ ਤੱਕ ਕੋਈ ਜਾਣਕਾਰੀ ਮੁਕੰਮਲ ਨਹੀਂ ਆਈ। ਪਰ ਅੱਜ ਪੁਲਿਸ ਦੇ ਵੱਲੋਂ ਗੱਲ ਕਹੀ ਗਈ ਆ, ਪੁਲਿਸ ਦੇ ਸੀਨੀਅਰ ਅਧਿਕਾਰੀਆਂ ਦੇ ਵੱਲੋਂ, ਕਿ ਭਾਈ ਸੰਗਤ ਆ ਜਿਹੜੀ ਉਹ ਇੱਥੇ ਚਿੰਤਾ ਨਾ ਕਰੇ। ਅਸੀਂ ਤਾਂ ਉਹ ਕਹਿੰਦੇ ਜੀ ਆਪ ਜਦੋਂ ਗੁਰੂ ਦਾ ਆਸਰਾ ਲੈਣਾ ਹੁੰਦਾ ਤਾਂ ਦਰਬਾਰ ਸਾਹਿਬ ਦੇ ਵਿੱਚ ਆਉਂਦੇ ਆ ਤੇ ਇਸ ਥਾਂ ਦੇ ਉੱਤੇ ਆ ਕੇ ਕੋਈ ਵੀ ਖਤਰਾ ਨਹੀਂ ਆ। ਉਹਨਾਂ ਨੇ ਕਿਹਾ ਜੀ ਕਿ ਅਸੀਂ ਆਪਣੇ ਵੱਲੋਂ ਕਾਰਵਾਈ ਕਰ ਰਹੇ ਹਾਂ ਤੇ ਬਹੁਤ ਜਲਦ ਉਹ ਬੰਦੇ ਫੜੇ ਜਾਣਗੇ ਜਿਹੜੇ ਬੰਦਿਆਂ ਦੇ ਵੱਲੋਂ ਆਹ ਕਰਤੂਤਾਂ ਕੀਤੀਆਂ ਜਾ ਰਹੀਆਂ। ਸੋ ਹਾਲੇ ਤੱਕ ਕੁਝ ਨਹੀਂ ਪਤਾ ਲੱਗਾ ਵੀ ਤਿੰਨ ਦਿਨ ਲਗਾਤਾਰ ਈਮੇਲ ਜਿਹੜੀ ਸ਼੍ਰੋਮਣੀ ਕਮੇਟੀ ਦੀ ਤੇ ਕੀਤੀ ਜੀ ਇਹਨਾਂ ਨੇ ਈਮੇਲ ਦੇ ਉੱਤੇ ਕਿ ਅਸੀਂ ਦਰਬਾਰ ਸਾਹਿਬ ਨੂੰ ਬੰਬ ਨਾਲ ਉਡਾ ਦੇਣਾ, ਉਹ ਕੌਣ ਬੰਦੇ ਨੇ, ਕਿੱਥੋਂ ਨੇ, ਕਿਉਂ ਆਹ ਗੱਲਾਂ ਕਰ ਰਹੇ ਨੇ, ਇਹਦੇ ਪਿੱਛੇ ਮਕਸਦ ਕੀ ਹੈ, ਇਹਦੇ ਬਾਰੇ ਹਾਲੇ ਤੱਕ ਕੋਈ ਜਾਣਕਾਰੀ ਨਹੀਂ ਆਈ।
ਤੇ ਬਾਕੀ ਜਿਹੜੀ ਯਮਨ ਦੇ ਵਿੱਚ ਭਾਰਤੀ ਨਰਸ ਸੀ ਨਮੀਸ਼ਾ ਪ੍ਰਿਆ, ਕੀ ਬਣਿਆ ਜੀ ਉਹਦਾ? ਬਲੱਡ ਮਨੀ ਲੈ ਕੇ ਛੱਡ ਦੇਣਗੇ ਉਹਨੂੰ?
ਨਹੀਂ ਜੀ, ਅੱਜ ਉਹ ਬੰਦਾ ਜਿਹੜਾ ਤਲਾਲ ਅਬਦੋ ਮਹਿਦੀ ਆ, ਜਿਹਦਾ ਕਤਲ ਹੋਇਆ ਸੀਗਾ, ਜਿਹਦੇ ਕਤਲ ਦੇ ਮਾਮਲੇ ਦੇ ਵਿੱਚ ਨਮੀਸ਼ਾ ਪ੍ਰਿਆ ਉੱਥੋਂ ਦੀ ਸਨਾ ਜੇਲ੍ਹ ਦੇ ਵਿੱਚ ਬੰਦ ਆ, ਯਮਨ ਦੀ ਸਨਾ ਜੇਲ੍ਹ ਦੇ ਵਿੱਚ। ਉਹ ਜਿਹੜਾ ਬੰਦਾ ਸੀਗਾ ਤਲਾਲ ਅਬਦੋ ਮਹਿਦੀ, ਉਹਦੇ ਸਕੇ ਭਰਾ ਨੇ ਇਹ ਗੱਲ ਕਹੀ ਹੈ ਜੀ ਕਿ ਭਾਵੇਂ ਸਾਨੂੰ ਜਿੰਨੇ ਮਰਜ਼ੀ ਪੈਸਿਆਂ ਦੀ ਪੇਸ਼ਕਸ਼ ਹੋਵੇ, ਅਸੀਂ ਆਪਣਾ ਫੈਸਲਾ ਨਹੀਂ ਬਦਲਾਂਗੇ। ਇਹ ਬੜੀ ਮਹੱਤਵਪੂਰਨ ਗੱਲ ਹੈ ਜੀ। ਉਹਨਾਂ ਨੇ ਕਿਹਾ ਜੀ ਕਿ ਸਾਨੂੰ ਤਾਂ ਬਦਲਾ ਹੀ ਚਾਹੀਦਾ, ਸਾਨੂੰ ਨਹੀਂ ਚਾਹੀਦਾ ਜੀ ਕਿ ਸਾਨੂੰ ਬਲੱਡ ਮਨੀ ਚਾਹੀਦੀ ਹੈ, ਸਾਨੂੰ ਪੈਸੇ ਚਾਹੀਦੇ ਆ, ਸਾਨੂੰ ਇੱਕ ਮਿਲੀਅਨ ਦਿਓ, ਸਾਨੂੰ ਪੰਦਰਾਂ ਮਿਲੀਅਨ ਦਿਓ, ਸਾਨੂੰ ਨਹੀਂ ਚਾਹੀਦੇ ਇੱਦਾਂ। ਉਹਦੇ ਭਰਾ ਦਾ ਨਾਂ ਹੈਗਾ ਜੀ ਅਬਦੁਲ ਫਤਿਹ ਮਹਿਦੀ, ਮ੍ਰਿਤਕ ਦਾ ਭਰਾ ਜਿਹੜਾ, ਉਹਨੇ ਇਹ ਗੱਲ ਕਹੀ ਆ ਕਿ ਫਾਂਸੀ ਨੂੰ ਰੁਕਵਾਉਣ ਵਾਲੇ ਚੰਗੀ ਤਰ੍ਹਾਂ ਜਾਣਦੇ ਆ ਕਿ ਪਰਿਵਾਰ ਸੁਲ੍ਹਾ ਕਰਨ ਦੇ ਲਈ ਕਿਸੇ ਵੀ ਹਾਲਤ ਦੇ ਵਿੱਚ ਤਿਆਰ ਨਹੀਂ ਆ। ਸਾਡੇ ਤੇ ਦਬਾਅ ਪਾਇਆ ਗਿਆ ਪਰ ਸਾਡਾ ਮਨ ਨਹੀਂ ਬਦਲਿਆ। ਸਾਡੀ ਮੰਗ ਹੈ ਕਿ ਬਦਲਾ ਤੇ ਕੁਝ ਵੀ ਹੋਰ ਨਹੀਂ, ਚਾਹੇ ਕੁਝ ਵੀ ਹੋ ਜਾਏ। ਨਾਲ ਹੀ ਉਹਨੇ ਗੱਲ ਕਹੀ ਹੈ ਕਿ ਭਾਰਤੀ ਮੀਡੀਆ ਦੇ ਇੱਕ ਹਿੱਸੇ ਦੇ ਵਿੱਚ ਗੱਲ ਪ੍ਰਚਾਰੀ ਜਾ ਰਹੀ ਹੈ ਕਿ ਭਾਈ ਉਹ ਤਾਂ ਪਾਸਪੋਰਟ ਜ਼ਬਤ ਕਰ ਲਿਆ ਸੀ, ਪਾਸਪੋਰਟ ਖੁਰਦ-ਬੁਰਦ ਕਰ ਲਿਆ ਸੀ, ਇਹਦਾ ਗਲਤ ਰਿਲੇਸ਼ਨ ਦੇ ਵਿੱਚ ਸੀ। ਇਹ ਸਾਰੀਆਂ ਗੱਲਾਂ ਦੇ ਵਿੱਚੋਂ ਇੱਕ ਵੀ ਗੱਲ ਜਿਹੜਾ ਇੱਥੇ ਜੇਲ੍ਹ ਦੇ ਵਿੱਚ ਜਦੋਂ ਹੁਣ ਕੁੜੀ ਹੈ ਤੇ ਇਹ ਜਿਹੜਾ ਅਦਾਲਤ 'ਚ ਕੇਸ ਚੱਲਦਾ ਸੀਗਾ, ਇਹਦੇ ਵਿੱਚ ਤਾਂ ਇੱਕ ਵੀ ਗੱਲ ਨਹੀਂ ਕਹੀ ਵੀ ਭਾਈ ਮੇਰਾ ਪਾਸਪੋਰਟ ਵੀ ਜ਼ਬਤ ਕੀਤਾ ਹੋਇਆ। ਉਹ ਕਹਿੰਦੇ ਜੀ ਝੂਠ ਬੋਲਿਆ ਜਾ ਰਿਹਾ ਭਾਰਤੀ ਮੀਡੀਆ ਦੇ ਵਿੱਚ।
ਸੋ ਅਬਦੁਲ ਮਹਿੰਦੀ ਦੇ ਕਤਲ ਲਈ ਪ੍ਰਿਆ ਨੂੰ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ?
ਹਾਂ ਬਿਲਕੁਲ ਜੀ, ਜਿਹੜਾ ਨਾ ਇਹ ਅਬਦੁਲ ਮਹਿੰਦੀ ਆ ਤੇ ਉਹਦੇ ਕਤਲ ਦੇ ਮਾਮਲੇ ਦੇ ਵਿੱਚ ਹੀ ਬੰਦ। ਅਸਲ ਵਿੱਚ ਮੇਰਾ ਖਿਆਲ ਵੀ ਸਾਡੇ ਪਰਿਵਾਰਕ ਜੀਆਂ ਦੇ ਵਿੱਚੋਂ ਕੁਛ ਨੂੰ ਸ਼ਾਇਦ ਨਾ ਪਤਾ ਹੋਵੇ, ਤਲਾਲ ਅਬਦੋ ਮਹਿੰਦੀ ਆ ਜਿਹੜਾ, ਇਹਦੀ ਤੇ ਜਿਹੜੀ ਪ੍ਰਿਆ ਨਮੀਸ਼ਾ, ਇਹਨਾਂ ਨੇ ਪਾਰਟਨਰਸ਼ਿਪ ਕਰਕੇ ਤੇ ਸਨਾ ਦੇ ਵਿੱਚ ਕਲੀਨਿਕ ਖੋਲ੍ਹਿਆ ਸੀ, ਕਿਉਂਕਿ ਉਹ ਕੁੜੀ ਕੇਰਲ ਵਾਲੀ ਉੱਥੇ ਆਪ ਖੋਲ੍ਹ ਨਹੀਂ ਸਕਦੀ। ਉਹਦਾ ਕਾਰਨ ਹੈ ਜੀ ਕਿ ਉਹਦੇ ਕੋਲੇ ਉੱਥੋਂ ਦੇ ਕਾਗਜ਼ ਪੱਤਰ ਨਹੀਂ ਬਣ ਸਕਦੇ, ਉਹ ਸਿਟੀਜ਼ਨ ਤੇ ਇੱਥੋਂ ਦੀ ਆ। ਇਹਨਾਂ ਨੇ ਪਾਰਟਨਰਸ਼ਿਪ ਤੇ ਖੋਲ੍ਹਿਆ ਸੀਗਾ, ਬਾਅਦ ਦੇ ਵਿੱਚ ਵਿਵਾਦ ਪੈਦਾ ਹੋ ਗਿਆ। ਦੋਸ਼ ਕੁੜੀ ਨੇ ਇਹ ਲਾਇਆ ਸੀਗਾ ਵੀ ਤਲਾਲ ਅਬਦੋ ਆ ਜਿਹੜਾ ਉਹ ਵਿੱਚ ਫਰਾਡ ਕਰਦਾ ਤੇ ਮੈਨੂੰ ਮਾਨਸਿਕ ਤੌਰ ਤੇ ਟੌਰਚਰ ਕਰਦਾ। ਤੇ ਬਾਅਦ ਦੇ ਵਿੱਚ ਇਸ ਕੁੜੀ ਨੇ ਆਪਦਾ ਪਾਸਪੋਰਟ ਹਾਸਲ ਕਰਨ ਦੇ ਲਈ ਇਹਦੇ ਬੇਹੋਸ਼ੀ ਵਾਲਾ ਟੀਕਾ ਲਾਇਆ ਸੀਗਾ ਵੀ ਇਹ ਬੇਹੋਸ਼ ਹੋ ਜਾਊਗਾ, ਮੈਂ ਇਹਦੇ ਘਰ ਦੇ ਵਿੱਚੋਂ ਪਾਸਪੋਰਟ ਚੱਕ ਲਿਆਉਂਗੀ। ਟੀਕੇ ਦੀ ਡੋਜ਼ ਵੱਧ ਲੱਗ ਗਈ, ਉਹਦੀ ਮੌਤ ਹੋ ਗਈ, ਉਸ ਕੇਸ ਦੇ ਵਿੱਚ ਅੰਦਰ ਬੰਦ ਹੈ।
ਹੂੰ ਹੂੰ ਅੱਛਾ, ਭਾਜਪਾ ਦੇ ਜਿਹੜੇ ਪ੍ਰਧਾਨ ਨੇ ਨੱਡਾ ਨਾਲ ਕੀ ਮੀਟਿੰਗ ਕਰਾਈ ਉਹਨਾਂ ਨੇ, ਕੀ ਡਿਸਾਈਡ ਕੀ ਹੋਇਆ?
ਜਿਹੜੇ ਕਾਰਜਕਾਰੀ ਪ੍ਰਧਾਨ ਨੇ ਇਸ ਵੇਲੇ ਪੰਜਾਬ ਦੇ ਬੀਜੇਪੀ ਦੇ, ਇਹਨਾਂ ਦਾ ਨਾਂ ਹੈਗਾ ਜੀ ਅਸ਼ਵਨੀ ਸ਼ਰਮਾ। ਤੇ ਅੱਜ ਇਹਨਾਂ ਦੇ ਵੱਲੋਂ ਜਿਹੜੇ ਜੇਪੀ ਨੱਡਾ ਸਾਹਿਬ ਨੇ ਰਾਸ਼ਟਰੀ ਪ੍ਰਧਾਨ ਬੀਜੇਪੀ ਦੇ, ਉਹਨਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਮੁਲਾਕਾਤ ਕਰਕੇ ਇਹਨਾਂ ਨੇ ਇਹ ਗੱਲ ਕਹੀ ਹੈ ਕਿ ਭਾਈ ਪੰਜਾਬ ਦੇ ਸਿਆਸੀ ਹਾਲਾਤ ਦੇ ਉੱਤੇ ਚਰਚਾ ਹੋਈ ਹੈ। ਇਹਨਾਂ ਨੇ ਇਹ ਗੱਲ ਕਹੀ ਹੈ ਕਿ ਸਾਨੂੰ ਇਹ ਗੱਲ ਆਖੀ ਗਈ ਹੈ ਵੀ ਭਾਈ ਦੇਖੋ, ਜਿਹੜੀ ਭਾਸ਼ਾ ਦੇ ਵਿੱਚ ਤੁਹਾਨੂੰ ਗੱਲ ਕਰਦੇ ਆ ਤੁਸੀਂ ਉਸ ਭਾਸ਼ਾ ਦੇ ਵਿੱਚ ਹੀ ਉੱਤਰ ਦਿਓ। ਜੇ ਤੁਹਾਨੂੰ ਤੂੰ ਤੜਕ ਕਰਕੇ ਕੋਈ ਕਰਦਾ ਪੰਜਾਬ ਦੇ ਵਿੱਚ ਗੱਲ, ਤੇ ਤੁਸੀਂ ਫਿਰ ਤੂੰ ਤੜਕ ਦੇ ਵਿੱਚ ਹੀ ਉੱਤਰ ਦਿਓ। ਉਹ ਕਹਿੰਦੇ ਭਾਈ ਸਾਨੂੰ ਇਸ ਗੱਲ ਦਾ ਬੜਾ ਦੁੱਖ ਹੈ ਵੀ ਪੰਜਾਬ ਦੇ ਵਿੱਚ ਕਦੇ ਪ੍ਰਧਾਨ ਮੰਤਰੀ ਸਾਹਿਬ ਦੇ ਬਾਰੇ, ਕਦੇ ਕਿਸੇ ਬਾਰੇ, ਕਦੇ ਕਿਸੇ ਬਾਰੇ, ਕਦੇ ਕਿਸੇ ਦੇ ਬਾਰੇ ਇਹੋ ਜਿਹੀਆਂ ਗੱਲਾਂ ਹੁੰਦੀਆਂ। ਪਰ ਉਹਨਾਂ ਨੇ ਕਿਹਾ ਜੀ ਕਿ ਬੀਜੇਪੀ ਪੰਜਾਬ ਦੇ ਵਿੱਚ ਬੱਲੇ ਬੱਲੇ ਦੇ ਵਿੱਚ ਹੈ ਤੇ ਅਸੀਂ ਸਰਕਾਰ ਬਣਾਵਾਂਗੇ।
ਤੇ ਸਰਦਾਰ ਫੌਜਾ ਸਿੰਘ ਦਾ ਅੰਤਮ ਸੰਸਕਾਰ ਕਦੋਂ ਹੋਣਾ ਜੀ?
ਇਹ ਜੀ ਸੰਸਕਾਰ ਹੋਊਗਾ ਵੀਹ ਤਰੀਕ ਨੂੰ। ਅੱਜ ਆਪਾਂ ਜਦੋਂ ਗੱਲਾਂ ਬਾਤਾਂ ਕਰ ਰਹੇ ਹਾਂ, ਅੱਜ ਸਤਾਰਾਂ ਤਰੀਕ ਆ, ਤੇ ਵੀਹ ਤਰੀਕ ਨੂੰ ਯਾਨੀ ਕਿ ਦੋ ਦਿਨ ਅਠਾਰਾਂ ਤੇ ਉੱਨੀ ਤੋਂ ਬਾਅਦ ਵੀਹ ਤਰੀਕ ਨੂੰ ਇਹਨਾਂ ਦਾ ਸੰਸਕਾਰ ਹੋਊਗਾ। ਉਹ ਲੇਟ ਕਰਨ ਦਾ ਕਾਰਨ ਇਹ ਜੀ ਕਿ ਇਹਨਾਂ ਦੇ ਪਰਿਵਾਰ ਦੇ ਮੈਂਬਰ ਨੇ ਨਾ ਕੁਛ ਉਹ ਵਿਦੇਸ਼ਾਂ ਦੇ ਵਿੱਚ ਹੈ, ਜਿਵੇਂ ਪੁੱਤ ਵੀ, ਧੀਆਂ ਵੀ, ਤੇ ਕੁਝ ਕੁ ਪਰਿਵਾਰਕ ਮੈਂਬਰ ਅੱਜ ਆ ਗਏ ਆ, ਕੁਝ ਕੁ ਕੱਲ੍ਹ ਨੂੰ ਆਉਣੇ ਆ, ਕੁਝ ਕੁ ਪਰਸੋਂ ਵੀ ਆਉਣਗੇ, ਤੇ ਵੀਹ ਤਰੀਕ ਰੱਖੀ ਗਈ ਆ ਕਿ ਜਲੰਧਰ ਦੇ ਵਿੱਚ ਹੀ ਜਿਹੜਾ ਬਿਆਸ ਕਸਬਾ ਤੇ ਉਸ ਥਾਂ ਤੇ ਸਤਿਕਾਰ ਹੋਣਾ ਜੀ।
ਹੂੰ ਹੂੰ ਬਾਕੀ ਐਸ ਜੀ ਪੀ ਸੀ ਨੇ ਜਥੇ ਕਦੋਂ ਭੇਜਿਆ ਕਰਨੇ ਜੀ ਪਾਕਿਸਤਾਨ ਨੂੰ, ਕਦੋਂ ਸ਼ੁਰੂ ਕਰਨੇ ਆ?
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੈਸੇ ਤਾਂ ਮੰਗ ਲਏ ਜੀ ਪਾਸਪੋਰਟ, ਤਾਂ ਮੰਗ ਲਏ ਜੀ ਸ਼ਰਧਾਲੂਆਂ ਦੇ, ਹੁਣ ਵੀਜ਼ੇ ਲੱਗਣੇ ਆ ਨਹੀਂ ਲੱਗਣੇ ਇਹ ਤਾਂ ਆਉਣ ਵਾਲੇ ਵਕਤ ਦੇ ਉੱਤੇ ਨਿਰਭਰ ਕਰਦੀ ਗੱਲ ਆ, ਪਰ ਸ਼੍ਰੋਮਣੀ ਕਮੇਟੀ ਨੇ ਕਿਹਾ ਜੀ ਅਸੀਂ ਆਪਦੇ ਵੱਲੋਂ ਕਾਰਵਾਈ ਪੂਰੀ ਕਰਕੇ ਤੇ ਪੇਸ਼ ਕਰ ਦੇਣੀ ਆ। ਨਵੰਬਰ ਦੇ ਵਿੱਚ, ਯਾਨੀ ਕਿ ਇਸੇ ਸਾਲ ਨਵੰਬਰ ਮਹੀਨੇ ਦੇ ਵਿੱਚ ਸਿੱਖ ਸ਼ਰਧਾਲੂਆਂ ਨੂੰ ਪਾਕਿਸਤਾਨ ਦੇ ਗੁਰਦੁਆਰਾ ਨਨਕਾਣਾ ਸਾਹਿਬ ਵਿੱਚ ਲਿਜਾਂਦਾ ਜਾਊਗਾ ਤੇ ਕਮੇਟੀ ਨੇ ਵੀਜ਼ਾ ਪ੍ਰਕਿਰਿਆ ਸ਼ੁਰੂ ਕਰਤੀ ਹੈ। ਸ਼ਰਧਾਲੂ ਚਾਰ ਅਗਸਤ ਤੱਕ ਆਪਦੇ ਪਾਸਪੋਰਟ ਜਮ੍ਹਾਂ ਕਰਵਾ ਸਕਦੇ ਆ। ਇਸ ਤੋਂ ਪਹਿਲਾਂ ਜੂਨ ਮਹੀਨੇ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਮਨਾਉਣੀ ਸੀ, ਉਦੋਂ ਜੱਥਾ ਜਾਣਾ ਸੀ, ਉਦੋਂ ਗਿਆ ਨਹੀਂ ਕਿਉਂਕਿ ਪਹਿਲਗਾਮ ਵਾਲੇ ਹਮਲੇ ਤੋਂ ਬਾਅਦ ਤੇ ਜੋ ਜੋ ਕੁਝ ਤਣਾਅ ਦੇ ਰੂਪ ਦੇ ਵਿੱਚ ਸਾਹਮਣੇ ਆਇਆ ਉਹਦੇ ਬਾਰੇ ਆਪਾਂ ਜਾਣਦੇ ਹਾਂ।
ਇਹ ਕਿਹੜਾ ਵਕੀਲ ਸੀ ਜਿਹਦੇ ਭਰਾ, ਭਰਜਾਈ, ਭਤੀਜੀ ਤਿੰਨੇ ਹੀ ਕਾਰ ਹੇਠ ਦਰੜ ਸੁੱਟੇ?
ਇਹ ਤਾਂ ਜੀ ਬੜਾ ਮੂਰਖ ਬੰਦਾ ਜੀ, ਇਹ ਮੋਗੇ ਤੋਂ ਖਬਰ ਆਈ ਆ। ਵਕੀਲ ਆ, ਪਿਓ ਨਾਲ ਬਣਦੀ ਨਹੀਂ ਤੇ ਭਰਾ ਤੇ ਬਹੁਤ ਲੱਗਦਾ। ਜ਼ਮੀਨ ਦਾ ਰੌਲਾ ਮੇਰੇ ਖਿਆਲ ਵੀ ਦੋ ਢਾਈ ਤਿੰਨ ਕਿੱਲਿਆਂ ਦਾ ਰੌਲਾ ਹੋਊਗਾ, ਵੀ ਇਹਨੂੰ ਡਰ ਹੋਊਗਾ ਕਿਤੇ ਬਾਪੂ ਉਹਦੇ ਨਾਂ ਤੇ ਨਾ ਲਵਾ ਦੇਵੇ। ਇਹਨੇ ਇਹਦੇ ਤੇ ਦੋਸ਼ ਲੱਗੇ ਵੀ ਇਹਨੇ ਆਪਦੇ ਬਾਪ ਨੂੰ ਕੁੱਟਿਆ ਤੇ ਬਾਪ ਫਿਰ ਦੂਜੇ ਮੁੰਡੇ ਕੋਲੇ ਰਹਿਣ ਲੱਗ ਪਿਆ। ਇਹ ਇਸ ਕਰਕੇ ਵੀ ਈਰਖਾ ਖਾਂਦਾ ਸੀਗਾ। ਫਿਰ ਉਸ ਤੋਂ ਅਗਲੀ ਗੱਲ ਇਹ ਜੀ ਕਿ ਇਹ ਜਿਹੜੀ ਵੀਡੀਓ ਵਾਇਰਲ ਹੋਈ ਆ, ਇਹ ਗੱਡੀ ਲਿਆਉਂਦਾ ਭਜਾ ਕੇ ਤੇ ਭਰਾ ਦੇ ਉੱਤੇ, ਭਰਜਾਈ ਦੇ ਉੱਤੇ ਤੇ ਭਤੀਜੀ ਦੇ ਉੱਤੇ ਚੜਾ ਦਿੰਦਾ, ਉਹਨਾਂ ਨੂੰ ਦਰੜੀ ਦਿੰਦਾ, ਪਰ ਉਹ ਹੁਣ ਇਰਾਦਾ ਕਤਲ ਦਾ ਇਹਦੇ ਉੱਤੇ ਪਰਚਾ ਦਰਜ ਹੋ ਗਿਆ ਜੀ।
ਹੂੰ ਤੇ ਅੰਮ੍ਰਿਤਸਰ ਦੇ ਹਵਾਈ ਅੱਡੇ ਦੇ ਉੱਤੇ ਕਿੰਨਾ ਕੁ ਸੋਨਾ ਫੜਿਆ ਗਿਆ ਜੀ? ਸੋਨਾ ਕਹਿੰਦੇ ਬਹੁਤ ਆ ਰਿਹਾ ਅੰਮ੍ਰਿਤਸਰ ਰਾਹੀਂ।
ਹਾਂ ਬਿਲਕੁਲ ਜੀ, ਅੰਮ੍ਰਿਤਸਰ ਦੇ ਹਵਾਈ ਅੱਡੇ ਦੇ ਉੱਤੇ ਕਸਟਮ ਵਾਲਿਆਂ ਨੇ ਨਾ ਪਤਾ ਲੱਗਾ ਜੀ ਕਿ ਦੋ ਵੱਖ-ਵੱਖ ਮਾਮਲਿਆਂ ਵਿੱਚ ਦੋ ਯਾਤਰੀਆਂ ਨੂੰ ਨੌ ਸੌ ਸੱਠ ਗ੍ਰਾਮ ਸੋਨੇ ਸਮੇਤ ਕਾਬੂ ਕੀਤਾ, ਜਿਹਦੀ ਬਾਜ਼ਾਰ ਦੇ ਵਿੱਚ ਕੀਮਤ ਛਿਆਨਵੇਂ ਲੱਖ ਰੁਪਏ ਦੱਸੀ ਜਾ ਰਹੀ ਹੈ। ਕੋਲਕਾਤਾ ਤੋਂ ਇੰਡੀਗੋ ਦੀ ਜਿਹੜੀ ਉਡਾਨ ਆ, ਇਹਦੇ ਰਾਹੀਂ ਇਹ ਬੰਦੇ ਅੰਮ੍ਰਿਤਸਰ ਹਵਾਈ ਅੱਡੇ ਤੇ ਪਹੁੰਚੇ ਆ ਤੇ ਜਦੋਂ ਇਹਨਾਂ ਨੂੰ ਸ਼ੱਕ ਦੇ ਆਧਾਰ ਦੇ ਉੱਤੇ ਰੋਕ ਕੇ ਤਲਾਸ਼ੀ ਲਈ ਗਈ, ਸਕੈਨਿੰਗ ਕੀਤੀ ਗਈ, ਤਾਂ ਫਿਰ ਇਹ ਸੋਨਾ ਬਰਾਮਦ ਹੋਇਆ। ਇੱਕ ਦੇ ਕੋਲੋਂ ਪਤਾ ਲੱਗਾ ਸਾਢੇ ਉਣੰਜਾ ਲੱਖ ਰੁਪਈਏ ਦਾ ਤੇ ਚਾਰ ਸੌ ਪਚਾਨਵੇਂ ਗ੍ਰਾਮ ਤੋਂ ਵੱਧ ਸੋਨਾ, ਤੇ ਦੂਜੇ ਕੋਲੋਂ ਸੰਤਾਲੀ ਲੱਖ ਤੇ ਚੌਵੀ ਹਜ਼ਾਰ ਦਾ ਚਾਰ ਸੌ ਤੇ ਲਗਭਗ ਤਿਹੱਤਰ ਗ੍ਰਾਮ ਸੋਨਾ ਬਰਾਮਦ ਹੋਇਆ ਜੀ।
ਟਹਿਣਾ ਜੀ, ਇਹ ਗੱਲ ਸੱਚੀ ਆ ਬਈ ਭਾਰਤ ਦੀ ਸਰਕਾਰ ਨੇ ਆਗਿਆ ਦਿੱਤੀ ਹੋਈ ਆ ਵੀ ਤੁਸੀਂ ਇੱਕ ਕਿਲੋ ਤੱਕ ਸੋਨਾ ਲੈ ਕੇ ਆ ਸਕਦੇ ਹੋ, ਟੈਕਸ ਪੇ ਕਰ ਦਿਓ, ਲੈ ਜਾਓ?
ਨਹੀਂ, ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਜੀ, ਪਰ ਮੈਂ ਕਦੇ ਇਹਦਾ ਦੇਖਿਆ ਨੀਗਾ ਵੀ ਭਾਈ ਇਸ ਤਰੀਕੇ ਨਾਲ ਬੰਦਾ ਅੱਧਾ ਕਿਲੋ ਸੋਨਾ ਲੈ ਕੇ ਆਇਆ ਹੋਵੇ ਜਾਂ ਦੁਬਈ ਦੇ ਵਿੱਚੋਂ ਪਾਈਆ ਲੈ ਕੇ ਆਇਆ ਹੋਵੇ ਤੇ ਉਹਨੂੰ ਫੜਿਆ ਨਾ ਗਿਆ ਹੋਵੇ। ਹਾਂ, ਇਹ ਤਾਂ ਗੱਲ ਜ਼ਰੂਰ ਆ ਵੀ ਜੇਕਰ ਕਿਸੇ ਨੇ ਕੰਗਣ ਪਾਏ
ਹੂੰ ਹੂੰ
ਕੇ ਪਾ ਲਈ ਆ, ਪਰ ਜੇਕਰ ਬੰਦਾ ਕੋਈ ਇੱਟ ਨਾਲ ਲਈ ਫਿਰੂਗਾ, ਉਹ ਨਹੀਂ ਮੈਂ ਕਦੇ ਦੇਖਿਆ ਵੀ ਸੁੱਕਾ ਜਾਣ ਦਿੱਤਾ ਹੋਵੇ ਜੀ।
ਹੂੰ ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਪੰਜਾਬ ਦੇ ਵਿੱਚ ਅੱਜ ਵੀ ਕਈ ਥਾਵਾਂ ਤੇ ਮੀਂਹ ਪਿਆ ਜੀ, ਪਰ ਜਲੰਧਰ ਦੇ ਵਿੱਚ ਨਹੀਂ। ਤੇ ਆਉਂਦੇ ਬਹੱਤਰ ਘੰਟਿਆਂ ਦੇ ਵਿੱਚ ਪੰਜਾਬ ਦੇ ਵਿੱਚ ਖਾਸਾ ਮੀਂਹ ਪੈਣ ਦੀ ਭਵਿੱਖਬਾਣੀ ਹੈ।
ਤੇ ਗਰਮੀ ਵਾਹਵਾ ਹੈ ਜਾਂ ਕਿ ਘਟ ਗਈ ਗਰਮੀ ਹੁਣ ਮੀਂਹ ਕਰਕੇ?
ਨਹੀਂ ਨਹੀਂ, ਗਰਮੀ ਹੈਗੀ ਜੀ, ਗਰਮੀ ਹੈਗੀ ਆ। ਉਹ ਜਿਵੇਂ ਨਾ ਤਪਸ਼ ਜੀ ਆ ਜਿਹੜੀ, ਉਹ ਬਰਕਰਾਰ ਆ। ਉਹ ਜੇ ਜੇ ਤਾਂ ਮੀਂਹ ਪੈਣ ਤੋਂ ਬਾਅਦ ਹਵਾ ਚੱਲ ਪਏ ਤਾਂ ਫਿਰ ਠੰਡੀ ਠੰਡੀ ਲੱਗੇ, ਪਰ ਹਵਾ ਨਹੀਂ ਚੱਲਦੀ ਬਿਲਕੁਲ ਵੀ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਮਿਹਰਬਾਨੀ, ਮਿਹਰਬਾਨੀ।